ਜੈਕਾਰਾ ਵੀਰ ਬਜਰੰਗੇ, ਵੀਰ ਬਜਰੰਗੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਚੌਂਕੀ ਚਾਰਜ ਹਾਏ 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 ਹਾਏ, ਚੌਂਕੀ ਚਾਰਜ ਹਾਏ ਹਾਏ।
ਨਰਾਤਿਆਂ ਦੀ ਸ਼ੁਰੂਆਤ ਨਾਲ ਹੀ ਅੰਮ੍ਰਿਤਸਰ ਦੇ ਇਤਿਹਾਸਕ ਦੁਰਗਿਆਣਾ ਮੰਦਿਰ ਵਿੱਚ ਦਸ ਰੋਜ਼ਾ ਲੰਗੂਰ ਮੇਲਾ ਬੜੇ ਹਨੂੰਮਾਨ ਮੰਦਿਰ ਵਿੱਚ ਸ਼ੁਰੂ ਹੋਇਆ ਸੀ। ਇਸ ਮੇਲੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਲੰਗੂਰਾਂ ਦੇ ਰੂਪ ਵਿੱਚ ਪਹਿਰਾਵਾ ਪਵਾਉਂਦੇ ਹਨ ਅਤੇ ਗਦਾ ਲੈ ਕੇ ਹਰ ਸਵੇਰ ਅਤੇ ਸ਼ਾਮ ਨੂੰ ਲਗਾਤਾਰ ਮੰਦਿਰ ਵਿੱਚ ਹਨੂੰਮਾਨ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਨੇ। ਦੱਸਣਯੋਗ ਹੈ ਕਿ ਵਿਸ਼ਵ ਭਰ ਤੋਂ ਭਾਰਤੀ ਮੂਲ ਦੇ ਮਾਪੇ ਇਸ ਤਿਉਹਾਰ ਵਿੱਚ ਸ਼ਾਮਿਲ ਹੋਣ ਲਈ ਅੰਮ੍ਰਿਤਸਰ ਆਉਂਦੇ ਨੇ। ਮੰਦਿਰ ਕੰਪਲੈਕਸ ਵਿੱਚ ਲੰਗੂਰਾਂ ਦੇ ਇੱਕ ਸਮੂਹ ਦੀ ਮੇਜ਼ਬਾਨੀ ਵੀ ਕੀਤੀ ਜਾਂਦੀ ਹੈ, ਪਰ ਕੁਝ ਲੰਗੂਰਾਂ ਦੀਆਂ ਟੋਲੀਆਂ ਅਜਿਹੀਆਂ ਹੁੰਦੀਆਂ ਹਨ ਜੋ ਮੰਦਿਰ ਕਮੇਟੀ ਨਾਲ ਧੱਕੇਸ਼ਾਹੀ ਅਤੇ ਬਦਸਲੂਕੀ ਕਰਦਿਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਦਾ ਅੱਜ ਮੰਦਿਰ ਗਿਰੀਰਾਜ ਦੇ ਸੇਵਾਦਾਰਾਂ ਨੂੰ ਇੱਕ ਵਾਰ ਫਿਰ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਜਿਸ ਤੋਂ ਬਾਅਦ ਸਾਰੇ ਸੇਵਾਦਾਰਾਂ ਨੇ ਆਪਣੀ ਸੇਵਾ ਬੰਦ ਕਰ ਦਿੱਤੀ ਅਤੇ ਪੁਲਿਸ ਚੌਂਕੀ ਦੁਰਗਿਆਣਾ ਮੰਦਿਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਦਿੱਤਾ, ਜਿੱਥੇ ਕਿ ਉਹਨਾਂ ਨੇ ਦੋਸ਼ ਲਗਾਇਆ ਕਿ ਪੁਲਿਸ ਚੌਂਕੀ ਇੰਚਾਰਜ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ ਅਤੇ ਉਹਨਾਂ ਨੇ ਉਹਨਾਂ ਦੀ ਦਰਖਾਸਤ ਲੈਣ ਤੋਂ ਇਨਕਾਰ ਕਰ ਦਿੱਤਾ। ਇਸ ਮੌਕੇ ਮੰਦਿਰ ਕਮੇਟੀ ਦੇ ਸਖਤ ਰੁਖ ਅਪਣਾਉਂਦਿਆਂ ਹੋਇਆਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਬਾਰੇ ਕੀ ਕਹਿਣਾ ਹੈ ਸੇਵਾਦਾਰਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲਾਗੇ ਲੱਗੇ ਆਪਾਂ ਤੁਹਾਨੂੰ ਗੁਰਜ ਮਾਰਾਂਗੇ, ਕੱਲ ਨੂੰ ਸਾਡੇ ਭਰਾਵਾਂ ਨੂੰ ਸੱਟ ਲੱਗ ਜਾਂਦੀ, ਕੌਣ ਜ਼ਿੰਮੇਵਾਰ? ਉਹ ਕਹਿੰਦਾ ਬਾਹਰ ਇਹ ਬੇਨਤੀ ਹੈ।
ਜਦੋਂ ਹੁਣ ਮੈਂ ਗੱਲ ਸੁਣ ਇੱਕ ਮਿੰਟ, ਹੁਣ ਉਹਨੇ ਪਾਇਆ ਬਾਣਾ, ਠੀਕ ਹੈ ਜੀ।
ਐਸੇ ਕਰਕੇ ਤਾਂ ਆਪਾਂ ਵੀ ਚੁੱਪ ਬੈਠੇ ਆ। ਉਹਨਾਂ ਨੇ ਬਾਣਾ ਨਹੀਂ ਪਾਇਆ, ਜਿਨ੍ਹਾਂ ਨੇ ਗੁਰਜ ਚਲਾਇਆ ਬਾਣਾ ਨਹੀਂ ਪਾਇਆ। ਬਾਣਾ ਨਹੀਂ ਪਾਇਆ, ਉਹਨਾਂ ਨੇ ਬਾਣਾ ਨਹੀਂ ਪਾਇਆ।
ਜੰਜੂ ਲੁਹਾ ਕੇ ਮਾਰਾ, ਜੰਜੂ ਲੁਹਾ ਦੇ ਉਹਨਾਂ ਦੇ, ਜੰਜੂ ਲੁਹਾ ਦੇ ਉਹਨਾਂ ਦੇ।
ਕੋਈ ਸੇਵਾ ਨਾ ਕਰੋ, ਸਾਡੀ ਸੇਫਟੀ ਕੋਈ ਨਹੀਂ ਹੋਣੀ। ਹਾਂ, ਬਿਲਕੁਲ ਠੀਕ ਹੈ ਜੀ। ਅੰਦਰ ਤੁਹਾਡੀ ਸਿਵਲ 'ਚ ਵੀ ਪੁਲਿਸ ਲੱਗੀ, ਉਹਨਾਂ ਨੇ ਉਹ ਲੱਗੇ ਸੀ ਵੀਡੀਓਗ੍ਰਾਫੀ ਦੇ ਵਿੱਚ, ਉਹਨਾਂ ਨੇ ਵੀ ਕੋਈ ਐਕਸ਼ਨ ਨਹੀਂ ਲਿੱਤਾ। ਅਸੀਂ ਕੀ ਕਰਾਂਗੇ?
ਭਾਈ, ਚਪੇੜਾ ਸਾਹਿਬ ਮਾਰ ਸਕਦੇ ਮੰਦਰ ਮੰਦਰ ਦੀ ਮਰਿਆਦਾ ਹੀ ਰੱਖਣੀ।
ਤੋਂ ਹੀ ਨਾ ਤੇ ਉਹਨਾਂ ਨੂੰ ਅਸੀਂ ਵੀ ਉਹੀ ਗੱਲਾਂ, ਹੈਂਡ ਟੂ ਹੈਂਡ ਉਹਨਾਂ ਨੂੰ ਸਾਈਡ ਹੈਂਡ ਕਰੋ, ਉਹਨਾਂ ਨੂੰ ਲਵੋ, ਉਹਨਾਂ ਨੂੰ ਸਾਈਡ ਹੈਂਡ ਕਰੋ।
ਸਾਰੇ ਸੇਵਾਦਾਰ, ਸਾਰੇ ਕਰ ਲੋ ਇਹਦੇ, ਸਾਰੇ ਸੇਵਾ ਜਿਹੜੇ ਮੇਨ ਪ੍ਰਧਾਨ ਹੈ ਨਾ ਆਪਣੇ, ਉਹਨਾਂ ਦੇ ਜਿਹੜੇ ਚੌਂਕ ਦੇ ਪ੍ਰਧਾਨ ਆ, ਉਹਨਾਂ ਨੂੰ ਦੇ ਨਾਲ ਕਰਾਓ।
ਸਾਰੇ ਮੈਂ ਕਰਦਾ, ਮੈਂ ਤੇ ਕਰਾਂਗੇ ਨਾ ਕਰਾਂ ਹੁਣ।
ਪ੍ਰਧਾਨ ਜੀ, ਤੁਸੀਂ ਵੀ ਕਰੋ, ਸਾਰੇ ਸੇਵਾਦਾਰ, ਸਾਰੇ
ਇੱਕ ਮਿੰਟ, ਮੈਂ ਦੋ ਦਸ ਵੀਹ ਸਾਈਨ ਕਰ ਦਿਓ ਸਾਰੇ।
ਸਾਰੇ ਕਰੋ, ਸਾਰੇ ਕਰੋ, ਸਾਰੇ ਕਰੋ, ਸਾਰੇ ਕਰੋ।
ਸ਼ੁਰੂ ਹੋਇਓ ਯਾਰ, ਇੱਥੋਂ ਸ਼ੁਰੂ ਹੋ ਜਾਓ। ਠੀਕ ਹੈ ਜੀ, ਸਾਰੇ ਕਰਦੇ ਹੋ,
ਸਾਰੇ ਕਰੋ ਸੇਵਾਦਾਰ।
ਚਲੋ ਵਧੀਆ। ਹਾਂ, ਮੈਂ ਵੀ ਕਰਨਾ, ਮੈਂ ਮੈਂ ਲਾਸਟ ਮੈਂ ਕਰਦਾ, ਮੈਂ ਚੱਲਦਾ।
ਵੀਡੀਓ ਬਣਾਈ ਉਹਨਾਂ ਨਾਲ, ਵੀਡੀਓ ਆਪਣੇ ਫੋਨ ਬਣਾ ਲਿਖੋ, ਕੋਈ ਗੱਲ ਨਹੀਂ, ਕੀ ਹੋ ਗਿਆ?
ਇਹ ਠੀਕ ਹੈ ਸਾਰੇ।
ਕੋਈ ਆਪਾਂ ਗਲਤ ਕੰਮ ਨਹੀਂ ਕੀਤਾ।
ਕਰੋ ਸਾਈਨ, ਸਾਈਨ ਕਰੋ, ਆਓ ਆਓ ਪ੍ਰਧਾਨ।
ਹੋ ਗਏ ਚੱਲ ਸ਼ੁਰੂ ਕਰ।
ਮੈਂ ਕਰਨਾ ਸਭ ਤੋਂ ਪਹਿਲਾਂ।
ਮੈਂ ਸਭ ਤੋਂ ਬਾਅਦ ਕਰਨਾ ਵੱਡਾ ਯਾਰ।
ਸਭ ਤੋਂ ਬਾਅਦ ਆਓ ਜੀ, ਕਪੂਰ ਸਾਹਿਬ ਇੱਧਰ ਆਓ। ਆਓ, ਕਰੋ ਕਰੋ, ਆਇਓ ਜੀ ਤੁਸੀਂ ਵੀ।
ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਕੋਈ ਹੈਗਾ,
ਯਾਰ, ਇਹ ਬੰਦੇ ਸਹੀ ਨੇ, ਕਾਰਵਾਈ ਸਹੀ।
ਗੱਲ ਹੀ ਨਹੀਂ ਕਰਨੀ ਸਿੱਧੀ, ਤੁਸੀਂ ਤਾਂ ਆਪਣੇ
ਚਲ ਆ ਯਾਰ, ਇਹਨਾਂ ਨੂੰ ਕਰਾ। ਚਲੋ ਕਰੋ, ਸਾਰੇ ਕਰੋ, ਪਤਾ ਲੱਗਾ ਪੰਜਾਬ ਦੇ ਨਾਲ ਸਹੀ ਗੱਲ ਹੈਗੀ ਆ। ਕੋਈ ਕਰੋ ਕੱਲ ਸ਼ੁਰੂ ਤੋਂ ਕੰਮ।
ਬਾਕੀ ਹੁਣ ਕਮੇਟੀ ਦੇ ਬੰਦੇ ਸੱਦੋ ਉਧਰੋਂ।
ਕਦੋਂ ਨਾ ਆਏ ਸੱਤ ਆ ਜਾਣਾ ਕਦੋਂ ਨੂੰ ਲਿਆ
ਸਾਰੇ ਸੇਵਾਦਾਰ,
ਸਾਰੇ ਸੇਵਾਦਾਰ ਰਿਸ਼ੀ ਨੇ ਕਰਾਇਆ, ਰਿਸ਼ੀ ਨੇ
ਕੋਈ ਇਤਰਾਜ਼ ਨਹੀਂ ਹੈਗਾ। ਦਰਖਾਸਤ ਤੇ ਕਾਰਵਾਈ ਹੋਣੀ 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 ਹੈ।
ਹੋਏ ਰਿਸ਼ੀ
ਸ਼੍ਰੀਮਾਨ ਜੀ, ਪਰ ਤੁਸੀਂ ਤੁਸੀਂ ਪਰਸਨਲੀ ਅਟੈਕ ਦੀ ਗੱਲ ਨਹੀਂ ਕੋਈ ਮੈਂ ਤੁਹਾਨੂੰ ਕਹਿ ਰਿਹਾ, ਮੇਰਾ ਘਰ ਦਾ ਕੰਮ ਹੈ, ਪਰ ਯਕੀਨ ਨਹੀਂ ਆਉਂਦਾ।
ਕਰੋ ਜਿੰਨੇ ਮਰਜ਼ੀ ਕਰੀ ਜਾਓ।
ਤੁਸੀਂ ਠੇਕਾ ਲਿਆ ਇਹਨਾਂ ਦਾ?
ਆਪੀ ਪੁਲਿਸ ਪ੍ਰਸ਼ਾਸਨ ਦੇ ਕੇ।
ਇਹ ਘਿਓ ਦੇ ਪੀਪੇ ਪੈਕ ਕਰਨ, ਵਿਆਹ ਸ਼ਾਦੀ ਇਹਨਾਂ ਦੇ ਘਰੋਂ ਚੱਲੇ, ਮਠਿਆਈ ਇਹਨਾਂ ਦੇ ਘਰੋਂ ਜਾਵੇ। ਇਹਨਾਂ ਨੂੰ ਸਿਰਫ ਇਹੀ ਆ ਕਿ ਚਾਂਦੀ ਸਿੱਕੇ ਕਿੱਥੋਂ ਆਂਡੇ ਨੇ। ਅੱਜ ਨੂੰ ਤੁਹਾਡੇ ਵਲੰਟੀਅਰ ਦੇ ਜਿਹੜੇ ਸੇਵਾਦਾਰ ਆ, ਕਿਸੇ ਨੂੰ ਕੁਛ ਹੋ ਜਾਵੇ, ਉਹਦਾ ਜ਼ਿੰਮੇਵਾਰ ਕੌਣ ਆ? ਪੁਲਿਸ ਪ੍ਰਸ਼ਾਸਨ ਥੋੜੀ ਆ।
ਕੋਈ ਨਹੀਂ।
ਜੇ ਕਿਸੇ ਨੇ ਬਾਣਾ ਪਾਇਆ ਤੇ ਬਾਣੇ ਦੇ ਭੇਤ ਦੇ ਵਿੱਚ ਤੁਹਾਡੇ ਕੋਈ ਸੱਟ ਫੇਟ ਲਾ ਜਾਵੇ, ਉੱਥੋਂ ਕੋਈ ਚੋਰ ਚਕੱਤਾ ਆ ਜਾਵੇ, ਇਹਦਾ ਮਤਲਬ ਬਾਣਾ ਪਾਇਆ ਤੇ ਗੁੰਡਾਗਰਦੀ ਕਰੂ, ਉਹ ਗੈਂਗਸਟਰ ਆ।
ਮੁੰਡੇ ਦੇ ਅੱਗੇ ਰੋੜਾ ਪੈ ਗਿਆ।
ਹੈਂ? ਤੁਸੀਂ ਇਹਦਾ ਜੇ ਵਿਰੋਧ ਨਹੀਂ ਨਾ ਕਰ ਸਕਦੇ ਤੇ ਮੇਰੇ ਨਾਲ ਸਵੇਰੇ ਆਓ ਤੇ ਮੈਂ ਧਰਨਾ ਦੇਣਾ ਇਹਨਾਂ ਦੇ ਬਰਖਲਾਫ ਕਮੇਟੀ ਦੇ।
ਹੁਣ ਮੇਰੀ ਗੱਲ ਸੁਣੋ, ਆਹ ਕਹਿ ਰਹੇ ਨੇ ਕਿ ਭਾਈ ਉਹਨੇ ਬਾਣਾ ਪਾਇਆ, ਅਸੀਂ ਕੁਛ ਕਰ ਨਹੀਂ ਸਕਦੇ, ਅਸੀਂ ਚਪੇੜਾ ਖਾਣ ਨੂੰ ਬੈਠੇ ਹੋਏ ਭਾਈ ਸ਼ੇਰ ਬਾਣ ਦਾ।
ਹਾਂਜੀ ਹਾਂਜੀ, ਦੇਖੋ ਜੋ ਭਾਈ ਨੇ ਕਿਹਾ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਇਕੱਠੇ ਹੋਵੋਗੇ ਕਿੰਨੇ ਵਜੇ ਬੋਲੋ ਭਾਈ?
ਸਰ, ਜੇ ਕਿਸੇ ਨੇ ਬਾਣਾ ਪਾਇਆ ਵਾ ਜਾਂ ਗੁਰੂ ਸਿੱਖਿਆ ਜਾਂ ਹਿੰਦੂ ਸਿੱਖਿਆ, ਕਿਸੇ ਕਮਿਊਨਿਟੀ ਦਾ ਮਸਲਾ ਨਹੀਂਗਾ। ਮਸਲਾ ਜੇ ਕਿਸੇ ਬੱਚੇ ਨੂੰ ਕੋਈ ਸੱਟ ਲੱਗ ਜਾਂਦੀ ਆ, ਉਸ ਉਸ ਵੇਲੇ ਉਹਦੇ ਤੇ ਕੋਈ ਪ੍ਰੋਬਲਮ ਪੈ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੈ? ਗੱਲ ਬਾਣੇ ਦੀ ਥੋੜੀ ਆ। ਜੇ ਬਾਣੇ ਵਿੱਚ ਹੀ ਉਹ ਅੰਦਰ ਪਾ ਕੇ ਕੁਛ ਲਈ ਫਿਰੂਗਾ ਤਾਂ ਫਿਰ ਕੀ ਕਰੋਗੇ? ਆਪਾਂ ਇਹ ਥੋੜੀ ਵੇਖਾਂਗੇ ਜੇ ਉਹਦੇ ਉਹਨੇ ਕੁਛ ਲਈ ਫਿਰਿਆ ਵਾ ਤਾਂ ਆਪਾਂ ਨੂੰ ਫੜਨਾ ਨਹੀਂ। ਇੱਥੇ ਕਈ ਤਰ੍ਹਾਂ ਦੇ ਲੋਕ ਆਉਂਦੇ ਆ।
ਫੜਨ ਤੋਂ ਕਿਤੇ
ਤੁਸੀਂ ਇਹ ਕਿਹਾ ਕਿ ਆਪਾਂ ਉੱਤੇ ਕਾਰਵਾਈ ਨਹੀਂ ਕਰ ਸਕਦੇ, ਕਿਉਂ ਨਹੀਂ ਕਰ ਸਕਦੇ ਕਾਰਵਾਈ?
ਸਾਰੇ ਵਲੰਟੀਅਰ
ਤੁਸੀਂ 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 ਪ੍ਰਧਾਨ ਉਹਨਾਂ ਦੇ ਨਾਲ ਜੋ ਗੱਲ ਕਹਿੰਦੇ ਕਰੋ। ਜੇ ਸਵੇਰੇ ਉਸ ਕਮੇਟੀ ਨੂੰ ਅੰਦਰ ਆਇਆ ਜਾਂਦਾ, ਤੁਸੀਂ ਸਾਰੀ ਕਮੇਟੀ ਰਲ ਕੇ ਉਹਦਾ ਬਾਈਕਾਟ ਕਰੋ, ਆਪਾਂ ਕੋਲ ਸੇਵਾ ਨਹੀਂ ਹੋ ਸਕਦੀ, ਨਾ ਹੀ ਕਰ ਸਕਦੇ। ਜੇ ਉਹ ਕਮੇਟੀ ਜਿਨ੍ਹਾਂ ਨੇ ਬਾਣੇ ਦੇ ਵਿੱਚ ਇਹ ਆਣ ਕੇ ਕੰਮ ਕੀਤਾ ਆ, ਉਹਦੀ ਸਵੇਰੇ ਐਂਟਰੀ ਬੰਦ ਹੋਏਗੀ ਤੇ ਤੁਹਾਡੀ ਸੇਵਾ ਹੋਏਗੀ, ਨਹੀਂ ਤਾਂ ਨਹੀਂ ਹੋਏਗੀ।
ਮੰਦਿਰ ਦੇ ਅੰਦਰ ਵਲੰਟੀਅਰ ਤੇ ਕਿਸ ਆਪਣਾ ਕੋਈ ਬਾਣੇ ਚ ਆਇਆ ਹੀ ਆ, ਉਹਨਾਂ ਝਗੜਾ ਆਇਆ ਵਾ, ਤਸਦੀਕ ਕਰਦੇ ਪਏ ਕੀ ਗੱਲ ਹੈ।
ਰੋਜ਼ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਪੁਲਿਸ ਕਿਉਂ ਨਹੀਂ ਸੇਧ ਲੈਂਦੀ?
ਪੁਲਿਸ ਤਾਂ ਰੋਜ਼ ਕਰਦੀ ਵੀ ਆਪਣੀ ਡਿਊਟੀ ਕਰ ਰਹੀ ਹੈ ਜੀ। ਇਹ ਮੰਦਿਰ ਦੇ ਅੰਦਰ ਕੋਈ ਛੋਟੇ ਮੋਟੇ ਗਲੀਆਂ ਹੋ ਰਹੀਆਂ, ਉਹਨਾਂ ਧਿਆਨ ਚ ਲਿਆ ਕੇ ਬੱਚਾ ਜਾਏਗਾ ਸਵੇਰੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਦਰਖਾਸਤ ਦਿੱਤੀ ਹੈ ਜੀ, ਕਰ ਰਹੇ ਤਸਦੀਕ ਜੋ ਵੀ ਹੋਵੇ।